ਬਾਈਕ ਤੇ ਚੜ੍ਹ ਕੇ ਨਿਕਲੇ ਇੱਕ ਛੋਟਾ ਜਿਹਾ ਸਕੈਚ ਆਰਟਿਸਟ ਦੁਨੀਆ ਦੇ ਸਭ ਤੋਂ ਵੱਡੇ ਯੂਟਿਊਬਰ ਤੱਕ ਆਪਦੀ ਕਲਾ ਪਹੁੰਚਾਉਣ ਲਈ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਸਵਰੂਪ ਤੇ ਅੱਜ ਮੈਂ mr beast ਦਾ ਸਕੈਚ ਬਣਾਇਆ ਬਾਈਕ ਨੂੰ ਘੱਟੋ ਘੱਟ 8 ਕਿਲੋਮੀਟਰ ਫ੍ਰੀ ਹੈਂਡ ਚਲਾ ਕੇ, ਤੇ ਸਾਰਾ ਕੁਝ ਇਹ ਵੀਡੀਓ 'ਚ ਹੀ ਆ, ਬਣੇ ਰਹੋ ਵੀਡੀਓ ਨਾਲ, ਤੁਹਾਨੂੰ ਦਿਖਾਉਣੇ ਅੱਗੇ ਸਾਰਾ ਕੁਝ। ਇਹ ਨਾ ਸਭ ਕੁਝ ਇੱਕ ਸਿੰਪਲ ਜਿਹੇ ਸਕੈਚ ਤੋਂ ਸਟਾਰਟ ਹੋਇਆ ਸੀਗਾ। ਮੈਂ ਜਦੋਂ ਸਟਾਰਟ ਕਰੀ ਸਕੈਚਿੰਗ, ਉਦੋਂ ਮੇਰੇ ਮਨ 'ਚ ਆਇਆ, ਕਾਫੀ ਟਾਈਮ ਤਾਂ ਇਦਾਂ ਕਰਦੇ ਰਹੇ ਸਕੈਚ ਜਿਵੇਂ ਨਾਰਮਲ ਕਰ ਦਿਆਂਗੇ ਆਪਾਂ, ਤੇ ਕੁਝ ਯੂਨੀਕ ਆਈਡੀਆ ਹੈ, ਪਰ ਇਹ ਆਈਡੀਆ ਮੈਂ ਸੋਚਿਆ ਵੀ mr beast ਦਾ ਸਕੈਚ ਇਦਾਂ ਬਣਾਇਆ ਜਾਵੇ ਵੀ ਕਿਉਂਕਿ mr beast ਵੀ ਖਾਸ ਹੈਗਾ ਤੇ ਮੈਂ ਖਾਸ ਤਰੀਕੇ ਨਾਲ ਹੀ ਉਹਦਾ ਸਕੈਚ ਬਣਾਉਣ ਦੀ ਕੋਸ਼ਿਸ਼ ਕਰੀ ਹੈਗੀ। ਜਿਹੜੇ ਸ਼ਹਿਰ ਮੈਂ ਰਹਿਣਾ ਹੈਗਾ, ਉੱਥੋਂ ਆਪਣਾ ਨਾਭੇ ਵੱਲ ਨੂੰ ਜਾਂਦੇ ਜਾਂਦੇ ਮੈਂ ਉਹ ਰੋਡ ਚੁਣਿਆ, ਮੈਂ ਕਿਹਾ ਚੱਲ ਇਹ ਤੇ ਸਕੈਚ ਬਣਾਉਣੇ ਆਗੇ, ਤੇ ਮੈਂ ਸਕੈਚ ਲਗਭਗ 8 ਕਿਲੋਮੀਟਰ ਬਾਈਕ ਫ੍ਰੀ ਹੈਂਡ ਚਲਾ ਕੇ ਬਣਾਇਆਗਾ, ਪੂਰਾ ਕਰਿਆਗਾ। ਤੁਸੀਂ ਵੀਡੀਓ 'ਚ ਪੂਰੇ ਬਣੇ ਰਹੋ ਤੇ ਜਿਨ੍ਹਾਂ ਨੂੰ ਚੰਗੀ ਲੱਗਦੀ ਹੈ ਨਾ ਵੀਡੀਓ, ਸਬਸਕ੍ਰਾਈਬ ਕਰ ਲਿਆ ਕਰੋ, ਕਿਉਂਕਿ ਛੋਟਾ ਜਿਹਾ ਦਿੱਤੇ ਇੱਕ ਹੌਸਲੇ ਨਾਲ ਹੀ ਮੈਂ ਅੱਗੇ ਵਧਣ ਦੀ ਕੋਸ਼ਿਸ਼ ਕਰ ਰਿਹਾ ਹੈਗਾ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਤੇ ਪਹਿਲਾਂ ਹੀ ਮੈਂ ਸਿੱਧੂ ਮੂਸੇਵਾਲਾ, ਕਰਨ ਔਜਲਾ, ਕਾਫੀ ਆਰਟਿਸਟਾਂ ਦਾ ਸਕੈਚ ਬਣਾਇਆ ਹੈਗਾ ਤੇ ਕਾਫੀ ਜਣਿਆਂ ਨੇ ਮੈਨੂੰ ਦੇਖਿਆ ਵੀ ਇਹ ਚੀਜ਼ ਕਰਦੇ ਹੋਏ, ਤੇ ਰਾਹ 'ਚ ਵੀ ਦੋ ਮੁੰਡਿਆਂ ਨੇ ਮੈਨੂੰ ਰੋਕਿਆ ਜਦੋਂ ਸਕੈਚ ਅੱਧਾ ਕੁ ਹੋਇਆ ਸੀ ਲਗਭਗ, ਤੇ ਦੋ ਮੁੰਡਿਆਂ ਨੇ ਰੋਕਿਆ, ਕਹਿੰਦੇ ਵੀ ਤੈਨੂੰ ਅਸੀਂ ਇੰਸਟਾ ਤੇ ਦੇਖਿਆ ਹੈਗਾ, ਵੀ ਸਾਡੀ ਵੀਡੀਓ YouTube ਤੇ ਜ਼ਰੂਰ ਐਡ ਕਰੀ ਨਾਲ। ਤੇ ਮੈਂ ਭਰਾਵਾਂ ਦੀ ਗੱਲ ਟਾਲ ਵੀ ਨਹੀਂ ਸਕਦਾ ਤੇ ਮੈਂ ਉਹਨਾਂ ਦੀ ਵੀਡੀਓ ਵੀ ਲਾਈ ਤੇ ਉਹ ਕਹਿੰਦੇ ਸਕੈਚ ਬਹੁਤ ਘੈਂਟ ਬਣਿਆ ਹੈਗਾ, ਤੁਸੀਂ ਦੇਖ ਹੀ ਸਕਦੇ ਹੋ ਉਹਨਾਂ ਦਾ ਇਸ਼ਾਰਾ ਕਿਵੇਂ ਆ। ਐਂ ਚੱਲਦੇ ਚੱਲਦੇ ਬਸ ਸਕੈਚ ਪੂਰਾ ਕਰੀ ਗਿਆ ਮੈਂ ਤੇ ਗੱਲਾਂ ਬਾਤਾਂ ਕਰੀਆਂ। ਮੇਰੇ ਜਿਹੜੇ ਖਾਸ ਮਿੱਤਰ ਨੇ ਉਹਨਾਂ ਨੇ ਉਹੀ ਮੇਰਾ ਸਾਥ ਦਿੰਦੇ ਨੇਗੇ ਵੀਡੀਓ ਬਣਾਉਣ 'ਚ ਵੀ। ਤੇ ਹੁਣ ਤੁਹਾਨੂੰ ਦਿਖਾਉਣੇ ਆ ਫਾਈਨਲ ਸਕੈਚ। ਜੇ ਚੰਗਾ ਲੱਗਿਆ mr beast ਤੇ ਉਹਦੀ ਪੂਰੀ ਟੀਮ ਨੂੰ ਟੈਗ ਕਰਨਾ ਨਾ ਭੁੱਲਿਓ, ਤਾਂ ਕਿ ਇਹ ਵੀਡੀਓ mr beast ਤੱਕ ਜ਼ਰੂਰ ਪਹੁੰਚ ਸਕੇ। ਤੇ ਜੇ ਕਿਸੇ ਨੇ ਪੂਰੀ ਵੀਡੀਓ ਦੇਖਣੀ ਹੈ ਤਾਂ ਬਾਇਓ 'ਚ ਮੇਰਾ ਲਿੰਕ ਆ YouTube ਦਾ, ਤੁਸੀਂ ਉੱਥੇ ਜਾ ਕੇ ਵੀਡੀਓ ਵੀ ਦੇਖੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਸਾਰਿਆਂ, ਮਿਲਦੇ ਆਪਾਂ ਅਗਲੀ ਵੀਡੀਓ 'ਚ। ਇਹ ਸਕੈਚ ਕਰਦੇ ਕਰਦੇ ਨਾ ਕਈ ਤਰ੍ਹਾਂ ਦੇ ਖਿਆਲ ਆਉਂਦੇ ਨੇ ਵੀ ਜੇ ਗਿਰ ਗਿਆ, ਸੱਟ ਲੱਗ ਗਈ, ਤੇ ਬਾਈ ਚਾਂਸ ਜੇ ਮੈਂ ਗਿਰ ਵੀ ਗਿਆ ਨਾ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਕਮੈਂਟ 'ਚ ਇੱਕ ਛੋਟਾ ਜਿਹਾ ਪਿਆਰ ਜ਼ਰੂਰ ਦਿਓ, ਤਾਂ ਕਿ ਮੈਂ ਤੁਹਾਡੇ ਨਾਲ ਮਿਲ ਕੇ ਹੋਰ ਇਦਾਂ ਦੀਆਂ ਵੀਡੀਓ ਬਣਾ ਸਕਾਂ ਤੇ ਤਾਂ ਕਿ ਤੁਹਾਡੇ ਲਈ ਸੋਹਣੇ ਸੋਹਣੇ ਇਦਾਂ ਦੇ ਕੰਟੈਂਟ ਲਿਆਉਂਦਾ ਰਹਾਂ।